ਸੋਸ਼ਲ ਮੀਡੀਆ 'ਤੇ ਵੀ ਚੱਲਣ ਡਈ ਹੈ ਨਾ, ਪੋਸਟ ਪਾਈ ਗਈ ਆ ਵੀ ਮਤਲਬ ਚੌਂਕੀ ਬਰਿਆਰ 'ਤੇ ਜਿਹੜਾ ਵਾ ਗ੍ਰਨੇਡ ਹਮਲਾ ਕੀਤਾ ਗਿਆ। ਇਹੋ ਜਿਹੀ ਕੋਈ ਵੀ ਗੱਲਬਾਤ ਨਹੀਂ ਗੀ, ਇਹੋ ਜਿਹੀ ਕੋਈ ਵੀ ਗੱਲ ਨਾ ਹੀ ਕੋਈ ਸਾਡੇ ਧਿਆਨ 'ਚ ਆਈ ਆ, ਨਾ ਹੀ ਇੱਥੇ ਕੋਈ ਹੋਈ ਆ। ਸਾਡੀ ਸਾਨੂੰ ਜਿਹੜਾ ਤੋਂ ਜਿਹੜਾ ਚੱਲੀ ਪੋਸਟ ਤੋਂ ਪਤਾ ਲੱਗਾ ਅਤੇ ਸਾਡੇ ਇੱਥੇ ਕੋਈ ਗੱਲਬਾਤ ਨਹੀਂ ਗੀ।
ਤੁਹਾਨੂੰ ਕਿਵੇਂ ਪਤਾ ਲੱਗਾ ਜੀ ਫਿਰ?
ਪੋਸਟ ਕੀ ਲਿਖਿਆ ਹੈਗਾ ਤੇ ਕਿਹਦੇ ਵੱਲੋਂ ਪਾਈ ਗਈ ਹੈ?
ਪੋਸਟ 'ਚ ਕੀ ਲਿਖਿਆ ਸਰ?
ਪੋਸਟ ਇਹ ਲਿਖਿਆ ਵੀ ਅਸੀਂ ਚੌਂਕੀ ਬਰਿਆਰ ਉੱਤੇ ਜਿਹੜਾ ਵਾ ਗ੍ਰਨੇਡ ਹਮਲਾ ਕੀਤਾ ਵਾ ਅਤੇ ਇਹ ਸਾਡੇ ਜਿਹੜੇ ਭਰਾ ਸੰਨੀ ਨੂੰ ਕੋਈ ਕੁੱਟਮਾਰ ਕੀਤੀ ਉਹਦੇ ਕਰਕੇ।
ਸੰਨੀ ਹੋਰ ਅੰਮ੍ਰਿਤਸਰ ਵਾਲਾ ਜੀ?
ਸੰਨੀ ਇਹ ਪਤਾ ਨਹੀਂ ਕੋਈ ਅੰਮ੍ਰਿਤਸਰ ਵਾਲੇ ਉਹ ਹੋਣਾ ਜਿਹੜਾ ਕਤਲ ਮੁਕਾ ਵਾਲੇ ਸੀ, ਸੂਰੀ ਕਤਲ ਵਾਲੇ, ਉਹਦੇ ਕਰਕੇ ਆ।
ਸੂਰੀ।
ਅਤੇ ਇੱਥੇ ਤੇ ਕੋਈ ਗੱਲਬਾਤ ਇਹੋ ਜਿਹੀ ਹੈ ਹੀ ਨਹੀਂ, ਇੱਕ ਪਰਸੈਂਟ ਵੀ ਕੋਈ ਨਹੀਂ ਗੱਲ।
ਉਹ ਸੀਸੀਟੀਵੀ ਵੇਖੇ ਦੀ ਗੱਲ ਵਾਲੇ?
ਸੀ ਸੀ ਟੀ ਵੀ ਸਾਰੇ ਚੈੱਕ ਕੀਤੇ ਆ, ਕੋਈ ਗੱਲਬਾਤ ਧਿਆਨ 'ਚ ਨਹੀਂ ਆਈ।
ਕੀ ਜ਼ਿਕਰ ਕੀ ਕੀਤਾ ਪੋਸਟ ਵਿੱਚ?
ਪੋਸਟ ਵਿੱਚ ਇਹੋ ਕੀਤਾ ਵਾ ਕਿ ਅਸੀਂ ਬਰਿਆਰ ਚੌਂਕੀ 'ਤੇ ਜਿਹੜਾ ਗ੍ਰਨੇਡ ਹਮਲਾ ਕੀਤਾ ਵਾ, ਪਰ ਇਹੋ ਜਿਹੀ ਜਿਹੜੀ ਆ ਕੋਈ ਗੱਲਬਾਤ ਵੀ ਨਹੀਂ ਹੈਗੀ।
ਠੀਕ ਹੈ।